ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਗੱਲ ਕਰਦੇ ਹਾਂ ਅੱਜ ਕਬੱਡੀ ਦੇ ਤਕੜੇ ਟੂਰਨਾਮੈਂਟਾਂ ਬਾਰੇ। ਅੱਜ ਵਧੀਆ ਜਗ੍ਹਾ ਵਧੀਆ ਪ੍ਰਾਈਜ਼ ਰੱਖਿਆ ਗਿਆ, ਵਧੀਆ ਟੂਰਨਾਮੈਂਟ ਨੇ ਮਿੱਤਰੋ ਅੱਜ ਦੇ ਦਿਨ ਦੇ। ਸਭ ਤੋਂ ਪਹਿਲਾਂ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸਾਂ ਦੇ ਵਿੱਚ ਵੀ ਸੁਝਾਅ ਦਿਆ ਕਰੋ, ਹੌਸਲਾ ਦਿਆ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਅੱਜ ਪਹਿਲਾ ਕਬੱਡੀ ਕੱਪ ਆ ਜਿੱਥੇ ਵੱਡੇ ਬੇਟ ਜ਼ਿਲ੍ਹਾ ਕਪੂਰਥਲਾ ਹੋਵੇਗਾ। ਪੰਜਾਹ ਕਿਲੋ ਦੇ ਚਾਲੀ ਕਿਲੋ ਦੇ ਮੈਚ ਕਰਵਾਏ ਜਾਣਗੇ। ਨਾਲ ਹੀ ਕਬੱਡੀ ਓਪਨ ਦੀ ਅਪਡੇਟ ਦਿੱਤੀ ਆਪਣੇ, ਜਿੱਥੇ ਪਹਿਲਾ ਨਾਮ ਲੱਖ ਤੇ ਦੂਸਰਾ ਨਾਮ ਪਝੱਤਰ ਹਜ਼ਾਰ ਆ, ਤੀਸਰਾ ਨਾਮ ਤੇ ਚੌਥਾ ਨਾਮ ਪੱਚੀ ਪੱਚੀ ਹਜ਼ਾਰ ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਨਾਲ ਹੀ ਕਹਿੰਦੇ ਹਰਿਆਣੇ ਦੇ ਵਿੱਚ ਵੀ ਲੱਗਣਗੀਆਂ ਰੌਣਕਾਂ। ਗਾਉਂ ਹੈ ਜੁੰਡਲਾ, ਜਿੱਥੇ ਜ਼ਿਲ੍ਹਾ ਕਰਨਾਲ ਹਰਿਆਣਾ ਦੇ ਵਿੱਚ, ਜਿੱਥੇ ਕਬੱਡੀ ਓਪਨ ਦੇ ਦੋ ਖਿਡਾਰੀ ਬਾਹਰੋਂ ਰੱਖੇ ਗਏ ਮਿੱਤਰੋ। ਪਹਿਲਾ ਨਾਮ ਜਿੱਥੇ ਇਕਹੱਤਰ ਹਜ਼ਾਰ ਆ ਤੇ ਦੂਸਰਾ ਨਾਮ ਇਕਵੰਜਾ ਹਜ਼ਾਰ ਆ। ਨਾਲ ਹੀ ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਤੀਜਾ ਤੇ ਚੌਥਾ ਨਾਮ ਇੱਕ ਇੱਕ ਹਜ਼ਾਰ ਰੱਖਿਆ ਗਿਆ। ਹਰਿਆਣੇ ਵਾਲੇ ਸਾਰੇ ਚੋਟੀ ਚੋਟੀ ਦੇ ਮੱਲ ਮਨੀਸ਼ ਹੋਰੀ, ਵਿਕਾਸ ਲੇਵੇ ਹੋਰੀ, ਨਾਲ ਹੀ ਦੇਸੀ ਹੋਰੀ, ਢੀਲਾ ਜਾਂਡਲੀ ਵਾਲਾ ਤੇ ਹੋਰ ਵੀ ਵਧੀਆ ਖਿਡਾਰੀ ਉਰੇ ਪਹੁੰਚਣਗੇ ਮਿੱਤਰੋ। ਅਗਲਾ ਜੋ ਕੈਂਪ ਵਾਲਾ ਚੰਡੀਗੜ੍ਹ ਕਬੱਡੀ ਓਪਨ ਦੇ ਤਿੰਨ ਖਿਡਾਰੀ ਜਿੱਥੇ ਬਾਹਰੋਂ ਰੱਖੇ ਗਿਆ। ਪਹਿਲਾ ਨਾਮ ਜਿੱਥੇ ਇਕਵੰਜਾ ਹਜ਼ਾਰ ਆ ਤੇ ਦੂਸਰਾ ਨਾਮ ਇਕਤਾਲੀ ਹਜ਼ਾਰ ਆ। ਵੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਚੱਲੇਗਾ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ, ਜੋ YouTube ਦਾ ਚੈਨਲ ਹੈ। ਨਾਲ ਹੀ ਕਹਿੰਦੇ ਕੱਥੂ ਨੰਗਲ ਦੇ ਵਿੱਚ ਲੱਗਣਗੀਆਂ ਰੌਣਕਾਂ ਮਿੱਤਰੋ, ਸਿਰੇ ਦਾ ਸ਼ੋਅ ਮੈਚ ਹੋਵੇਗਾ ਬਾਬਾ ਬਿੰਦੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਤੇ ਬਾਬਾ ਬੁੱਢਾ ਸਾਹਿਬ ਜੀ ਕਬੱਡੀ ਕਲੱਬ ਰਮਦਾਸ ਦੇ ਵਿਚਕਾਰ। ਕੱਲ੍ਹ ਵੀ ਕਹਿੰਦੇ ਏਕਮ ਨੇ ਇਬਣ ਦੇ ਵਿੱਚ ਘੋੜਾ ਜਿੱਤਿਆ, ਬੈਸਟ ਨਿਕਲਿਆ, ਸਿਰਾ ਕਰਾ ਦਿੱਤਾ ਗੱਭਰੂ ਨੇ, ਐਨ ਚੋਟੀ ਚੋਟੀ ਦੇ ਮੱਲਾਂ ਨੂੰ ਜੱਫੇ ਲਾਏ ਨੇ। ਤੇ ਨਾਲ ਹੀ ਬਦਿਆਲਾ ਜ਼ਿਲ੍ਹਾ ਬਠਿੰਡਾ ਹੋਵੇਗਾ ਕਬੱਡੀ ਓਪਨ ਦੇ ਤਿੰਨ ਫਾਰੂਆਂ ਖਿਡਾਰੀ। ਪਹਿਲਾ ਨਾਮ ਜਿੱਥੇ ਇਕਾਹਠ ਹਜ਼ਾਰ ਆ ਤੇ ਦੂਸਰਾ ਨਾਮ ਇਕਵੰਜਾ ਹਜ਼ਾਰ ਆ। ਵੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਬਾਹਠ ਕਿਲੋ ਦੇ ਮੁਕਾਬਲੇ ਹੋਣਗੇ, ਇੱਥੇ ਇੱਕ ਖਿਡਾਰੀ ਬਾਹਰੋਂ ਆ। ਪਹਿਲਾ ਨਾਮ ਜਿੱਥੇ ਪੰਦਰਾਂ ਹਜ਼ਾਰ ਆ, ਦੂਜਾ ਨਾਮ ਜਿੱਥੇ ਗਿਆਰਾਂ ਹਜ਼ਾਰ ਆ। ਵੈਸਟਰਨ ਨੂੰ ਸਰਪ੍ਰਾਈਜ਼ ਰੱਖੇ ਗਏ ਨੇ। ਲਾਈਵ ਚੱਲੇਗਾ ਕਬੱਡੀ ਤਿੰਨ ਸੌ ਪੈਂਹਠ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਪਿੰਡ ਬੁੱਧੂਪੁਰ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਬੁੱਧੂਪੁਰ ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਓਪਨ ਦੀਆਂ ਅੱਠ ਸੱਦੀਆਂ ਹੋਈਆਂ ਟੀਮਾਂ ਦੀ ਮੈਚ ਹੋਣਗੇ। ਪਹਿਲਾ ਨਾਮ ਜਿੱਥੇ ਲੱਖ ਅਤੇ ਦੂਸਰਾ ਨਾਮ ਇਕਹੱਤਰ ਹਜ਼ਾਰ ਆ। ਵੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ। ਸਿਰੇ ਦਾ ਟੂਰਨਾਮੈਂਟ ਆ, ਵਧੀਆ ਕਬੱਡੀ ਕੱਪ ਅੱਜ ਦੇ ਦਿਨ ਦਾ। ਲਾਈਵ ਚੱਲੇਗਾ ਮਾਲਵਾ ਟੀਵੀ ਲਾਈਵ ਤੇ YouTube ਦਾ ਚੈਨਲ ਹੈ। ਨਾਲ ਹੀ ਪਿੰਡ ਪੂਲਾ ਜ਼ਿਲ੍ਹਾ ਬਠਿੰਡਾ, ਜਿੱਥੇ ਅੱਜ ਦੇ ਦਿਨ ਕਬੱਡੀ ਓਪਨ ਲੜਕੇ ਨਰੋਲ ਦੇ ਮੈਚ ਹੋਣਗੇ, ਲੀਗ ਦੇ ਮੈਚ ਨੇ ਮਿੱਤਰੋ ਇਹ। ਪਹਿਲਾ ਨਾਮ ਜਿੱਥੇ ਪੰਦਰਾਂ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਨਾਮ ਦਸ ਹਜ਼ਾਰ ਰੱਖਿਆ ਗਿਆ। ਨਾਲ ਹੀ ਕਬੱਡੀ ਓਪਨ ਲੜਕੀਆਂ ਦੇ ਮੈਚ ਹੋਣਗੇ, ਇੱਥੇ ਪਹਿਲਾ ਨਾਮ ਇਕਵੰਜਾ ਸੌ ਅਤੇ ਦੂਸਰਾ ਨਾਮ ਇਕੱਤੀ ਸੌ ਹੈ। ਲਾਈਵ ਚੱਲੇਗਾ ਕਬੱਡੀ ਸਪੋਰਟਸ ਲਾਈਵ ਤੇ, ਇਹ ਵੀ ਵਧੀਆ ਮੈਚ ਹੋਣਗੇ। ਕਾਲੇ ਸੰਘਿਆਂ ਦੇ ਵਿੱਚ ਕਬੱਡੀ ਓਪਨ ਦੇ ਦੋ ਖਿਡਾਰੀ ਬਾਹਰੋਂ ਬੱਤੀ ਟੀਮਾਂ ਹੀ ਐਂਟਰ ਹੋਣਗੀਆਂ ਸੱਦੀਆਂ ਹੋਈਆਂ। ਪਹਿਲਾ ਇਨਾਮ ਜਿੱਥੇ ਇਕਿਆਸੀ ਹਜ਼ਾਰ ਅਤੇ ਦੂਸਰਾ ਇਨਾਮ ਇਕਾਹਠ ਹਜ਼ਾਰ। ਬੈਸਟਾਂ ਨੂੰ ਉਰੇ ਇੱਕੀ ਇੱਕੀ ਹਜ਼ਾਰ ਰੁਪਈਆ ਦਿੱਤਾ ਜਾਊਗਾ। ਲਾਈਵ ਚੱਲੇਗਾ ਕਾਲੇ ਸੰਘਿਆਂ ਡੋਟ ਕਾਮ YouTube ਦਾ ਚੈਨਲ ਹੈ। ਬਹੱਤਰ ਕਿਲੋ ਪਿੰਡ ਪੱਧਰ ਦੇ ਸੋਲਾਂ ਟੀਮਾਂ ਹੀ ਸੱਦੀਆਂ ਨੇ। ਪਹਿਲਾ ਇਨਾਮ ਜਿੱਥੇ ਇਕੱਤੀ ਹਜ਼ਾਰ ਰੱਖਿਆ ਗਿਆ ਤੇ ਦੂਸਰਾ ਇਨਾਮ ਪੱਚੀ ਹਜ਼ਾਰ ਹੈ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਨੇ ਪਿੰਡ ਲੱਡਾ, ਪੰਤਾਲੀ ਕਿਲੋ ਤੇ ਪਚਵੰਜਾ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਵੰਜਾ ਸੌ ਆ ਤੇ ਦੂਸਰਾ ਇਨਾਮ ਇਕਤਾਲੀ ਸੌ ਆ। ਨਾਲ ਹੀ ਕਹਿੰਦੇ ਪਹਿਲਾ ਇਨਾਮ ਪਚਵੰਜਾ ਕਿਲੋ ਦਾ ਇਕਾਹਠ ਸੌ ਤੇ ਦੂਸਰਾ ਇਨਾਮ ਇਕਵੰਜਾ ਸੌ ਹੈ। ਬੈਸਟਾਂ ਨੂੰ ਦੋ ਦੋ ਕਿਲੋ ਦੇਸੀ ਘਿਓ ਦਿੱਤਾ ਜਾਊਗਾ। ਇਹ ਵੀ ਵਧੀਆ ਵਜਨੀ ਕਬੱਡੀ ਖਿਡਾਰੀਆਂ ਲਈ ਪ੍ਰਾਈਜ਼ ਰੱਖਿਆ ਗਿਆ। ਨਾਲ ਹੀ ਪਿੰਡ ਗੁਰੂਸਰ ਜਗ੍ਹਾ, ਜਿੱਥੇ ਛੱਬੀ ਕਿਲੋ ਦੇ ਚੌਂਤੀ ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ ਚੌਂਤੀ ਕਿਲੋ ਦਾ ਇੱਕੀ ਸੌ ਰੱਖਿਆ ਗਿਆ ਤੇ ਦੂਜਾ ਇਨਾਮ ਪੰਦਰਾਂ ਸੌ। ਬੈਸਟ ਰੇਡਰ ਤੇ ਜਾਫੀ ਨੂੰ ਪ੍ਰੈਸਾਂ ਦਿੱਤੀਆਂ ਜਾਣਗੀਆਂ। ਛੱਬੀ ਕਿਲੋ ਦਾ ਪਹਿਲਾ ਇਨਾਮ ਪੰਦਰਾਂ ਸੌ ਆ ਤੇ ਦੂਸਰਾ ਇਨਾਮ ਗਿਆਰਾਂ ਸੌ। ਬੈਸਟ ਰੇਡਰ ਤੇ ਜਾਫੀ ਨੂੰ ਕੱਪ। ਤਲਵੰਡੀ ਸਾਬੋ ਦੇ ਨੇੜੇ ਆ ਪਿੰਡ ਮਿੱਤਰੋ ਇਹ। ਤੇ ਨਾਲ ਹੀ ਉੱਪਲ ਖੇੜੀ ਉੱਪੋਕੀ, ਜ਼ਿਲ੍ਹਾ ਮਲੇਰਕੋਟਲਾ 'ਚ ਪਚਵੰਜਾ ਕਿਲੋ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਹੱਤਰ ਸੌ ਆ ਤੇ ਦੂਸਰਾ ਇਨਾਮ ਇਕਾਹਠ ਸੌ ਆ। ਬੈਸਟ ਰੇਡਰ ਤੇ ਜਾਫੀ ਨੂੰ ਦੋ ਦੋ ਕਿਲੋ ਦੇਸੀ ਘਿਓ ਨਾਲ ਮਾਨ ਸਨਮਾਨ ਹੋਵੇ। ਵਜਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਮੈਚ ਨੇ। ਲੈਨੇ ਅਲਵਿਦਾ, ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਕਬੱਡੀ ਦੀ ਨਾਲ।